ਇਹ ਕਿ ਤੁਸੀਂ ਇਲੈਕਸ਼ਨ ਟਾਈਮ ਤੇ ਗੱਲ ਕੀਤੀ ਸੀ ਲੇਡੀਜ਼ ਨੂੰ ਇੱਕ ਜਾਪੇ ਮੀਨਾ ਦੇਣ ਦੀ ਉਹ ਵਾਅਦਾ ਪੂਰਾ ਨਹੀਂ ਹੋਇਆ ਦਿੱਲੀ ਆਪਾਂ ਫਿਰ ਵਾਅਦੇ ਛੜੀ ਲਾ ਰਹੇ ਸਰ ਦਿੱਲੀ ਪੂਰੇ ਹੋ ਰਹੇ ਨੇ ਮੂਹ ਪੰਜਾਬ ਦੀ ਕੀ ਵਿਸ਼ੇਸ਼ ਹੈ ਪੰਜਾਬ ਚ ਕਰਨਗੇ ਕਦੋਂ ਦੀ ਕਰ ਸਰ ਲੇਡੀਜ਼ ਦਾ ਕਦੋਂ ਜ਼ਿਕਰ ਹੋ ਜਾਏਗਾ ਅਗਲੇ ਬਜਟ ਚ ਆ ਜੂਗਾ ਫਿਰ ਉਹਦੇ ਬਾਅਦ ਤੁਸੀਂ ਕੋਈ ਸਵਾਲ ਪੁੱਛੋ ਮੈਨੂੰ ਮਾਨ ਸਾਹਿਬ ਮਾਨ ਸਾਹਿਬ ਕਿ ਮਾਰੇ ਪੂਰੇ ਕਰ ਦਿੱਤਾ ਵਾਅਦਾ ਤੁਸੀਂ ਫਿਰ ਵਾਅਦਾ ਕਿ ਮੈਨੂੰ ਮੈਨੂੰ ਪੁੱਛਿਓ ਤੇ ਧੰਨਵਾਦ ਵੀ ਕਰਿਓ ਬਿਲਕੁਲ ਕਰਾਂਗੇ ਜੀ ਕਿਉਂਕਿ ਕਿਉਂਕਿ ਦੇਖੋ ਦੇਖੋ ਸਰ ਕੇਵਲ ਗੱਡੀ ਦੇ ਦੁਆਰਾ ਫੈਲਾ ਫੁਲਾ ਕੇ ਸਰ ਇਲੈਕਸ਼ਨਾਂ ਤੇ ਹਮਲੇ ਹ ਜਦੋਂ ਕੋਈ ਹੋਰ ਨਹੀਂ ਤਰੀਕਾ ਤਾਂ ਮਾਰਕੁੱਟ ਤੇ ਜਿਹੜਾ ਪਹਿਲਵਾਨ ਹਾਰਦਾ ਹੋਵੇ ਉਹ ਕੰਨਾਂ ਤੇ ਦੰਦੀਆਂ ਵੱਢਣ ਲੱਗ ਜਾਂਦਾ ਚੁੰਡੀਆਂ ਵੱਢ ਲੰਗੀਆਂ ਦੂਜੇ ਪਹਿਲਵਾਨ ਦੇ ਜਦੋਂ ਨੂੰ ਪਤਾ ਨਾ ਹਾਰ ਰਿਹਾ ਸੋ ਇਹ ਇਹ ਜਿਹੇ ਰਾਜਨੀਤੀ ਤੇ ਉਤਰਿਆ ਕਿ ਰੋੜਿਆ ਰੋੜਿਆ ਪੱਥਰਾਂ ਨਹੀਂ ਰਾਜਨੀਤੀ ਤਾਂ ਅਸੀਂ ਕਰਦੀ ਨਹੀਂ ਤੁਸੀਂ ਰੋੜੇ ਪੱਥਰ ਮਾਰ ਰਹੇ ਸਾਨੂੰ ਜਿੱਤ ਲਓ ਤੁਸੀਂ ਏਜੰਡਾ ਦੱਸੋ ਉਹੀ મોદી ਕਹਿ ਰਿਹਾ ਤੇ ਫ੍ਰੀ ਕੀਰੇ ਵੜੀਆਂ ਬਾਂਟ ਰਾਕ ਕੇਜਰੀਵਾਲ ਕੇਜਰੀਵਾਲ ਨੇ ਕਿਹਾ ਮੈਂ 21 ਰੁਪਏ ਦੇਵਾਂਗਾ ਤੋ ਕਹਿੰਦਾ ਮੈਂ 2500 ਦੇਵਾਂ ਮਾਤਾ ਤੀਰ ਫਿਰ ਇਹ ਪਾਪੜੇ ਪਾਪੜ ਨਹੀਂ ਬਣ ਰਹੇ ਇਹ ਗੱਲ ਮਾਤਾ ਮੈਡੀਕਲ ਤੀਜਾ ਹਸਪੀਟਲ ਦੇ ਵਿੱਚ ਜਾ 10 ਮਹੀਨੇ ਪਹਿਲਾਂ ਦਵਾਈ ਦਿੰਦੇ 2 ਮਹੀਨੇ ਦਵਾਈ ਦੇ ਲੱਗੇ ਕਮੀ ਆ ਰਹੀ ਹੈ ਮੈਡਿਸਨ ਦੇ ਵਿੱਚ ਕੋਈ ਕਮੀ ਨਹੀਂ ਜੀ ਕੌਣ ਕਰੇ ਹਸਪੀਟਲ ਸਰਕਾਰੀ ਹਸਪੀਟਲ ਦੇ ਵਿੱਚ ਕਾਫੀ ਅਜਾ ਮੈਸੇਜ ਨਹੀਂ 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 ਵੇਹ ਕੱਲ ਮੈਂ ਮੰਨੂਗਾ ਮਾਤਾ ਕੀ ਕਮੀਆਂ ਹੋਣ ਗਿਆ ਪਰ 75 ਸਾਲ ਪੁਰਾਣੀ ਗੰਡ ਖੋਲਣੀ ਹੈ 75 ਸਾਲ ਪੁਰਾਣੀ ਗੰਡ ਖੋਲਣੀ ਹੈ ਜੇ 3 ਦਿਨ ਪਹਿਲਾਂ ਆਪਾਂ ਕਿਸੇ ਫਿੱਤੇ ਵਾਲੇ ਬੂਟ ਦੀ ਗੰਢ ਨਾ ਖੋਲੀ ਨਾ ਉਹਨੂੰ ਚਾਕੂ ਦੀ ਨੋਕ ਨਾਲ ਜਾਂ ਚਮਚੇ ਦੀ ਗੰਢੀ ਨਾਲ ਖੋਲਣਾ ਪੈਂਦਾ 75 ਸਾਲਾਂ ਤੋਂ ਗੰਢ ਖੋਲ੍ਹਣੀ ਆ ਮੈਂ ਮੰਜਾ ਮੈਂ ਮੋਗੇ ਮੈਂ ਆ ਕਰਨਾ ਆ ਇਹਦੇ ਵਾਰ ਤਾਂ ਪੁੱਛ ਰਿਹਾ ਕਿ ਕੀ ਹੈ ਜੀ ਸਰ ਇਹਦੇ ਬਾਰੇ ਇੱਕ ਸਵਾਲ ਪੁੱਛੇ ਇਹਦੇ ਬਾਰੇ ਸਵਾਲ ਪੁੱਛੇ ਜੀ ਸਰ ਸਵਾਲ ਕਰ ਰਹੇ ਜੀ ਜਥੇਦਾਰ ਤੋਤਾ ਸਿੰਘ ਵੱਲੋਂ ਇਹ ਰੱਖੀ ਗਈ ਸੀ ਪ੍ਰਗਾਸੂ ਬਾਬਲ ਮੋਕੇ ਅੱਜ ਵਰਜਿੰਦਰ ਸਿੰਘ ਬਰਾੜ ਜਿਹੜੇ ਜਥੇਦਾਰ ਤੋਤਾ ਸਿੰਘ ਜੀ ਦੇ ਸੁਪਰ ਪਰਮ ਉਹਨਾਂ ਨੇ ਵੀ ਧੰਨਵਾਦ ਕੀਤਾ ਹੈ ਤਰਤ ਗੋਪਾਲ ਸਿੰਘ ਮਾਨ ਦਾ ਵਧੀਆ ਗੱਲ ਹੈ ਵਧੀਆ ਗੱਲ ਹੈ ਕਿ ਅੱਜ ਜਿਹੜਾ ਉਹਦਾ ਸੁਪਨਾ ਪੂਰਾ ਹੋਇਆ ਨਹੀਂ ਵਧੀਆ ਗੱਲ ਹੈ ਜੀ ਮੈਂ ਕਹਿੰਦਾ ਜੀ ਚਾਹੇ ਜੀਨੇ ਮਰਜ਼ੀ ਰੱਖਿਆ ਜੀਨੇ ਕੰਪਲੀਟ ਕਰਤਾ ਉਹੀ ਮੈਂ ਮੈਂ ਉਹਨਾਂ ਨੇ ਰੱਖਿਆ ਮੈਂ ਕਮਰੀ ਹਸਪੀਟਲ ਐਂਡ ਦੇ ਨਾਲ ਸਾਈਡ ਤੋਂ ਧੁਦ ਘਾਟਨ ਦੀ ਵੇਟ ਕਰ ਮੈਂ ਮੈਂ ਤਾਂ ਕਦੇ ਵੀ ਨਹੀਂ ਕਹਿੰਦਾ ਕਿ ਮੇਰੇ ਉਦਕਾਰਨ ਕਰਕੇ ਕੋਈ ਪੁਲ ਵੀ ਰਹਿ ਜੇ ਮੈਂ ਕਹਿੰਦਾ ਪੁਲ ਚਲਾਓ ਕੋਈ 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 ਹੋ ਵੀ ਹੋਗਾ ਮਾਦ ਸਾਹਿਬ 14 ਫਰਵਰੀ ਨੂੰ ਮੀਟਿੰਗ ਹੋ ਰਹੀ ਹੈਗੀ ਮੈਂ ਤਾਂ ਢੱਲੇਵਾਲ ਸਾਹਿਬਾਂ ਦੀ ਮੈਂ ਤਾਂ ਪਹਿਲਾਂ ਕਿਹਾ ਸੀ ਕੇਂਦਰ ਨੂੰ ਮੈਂ ਕੇਂਦਰ ਨੂੰ ਕਿਹਾ ਸੀ ਇਹ ਗੱਲ ਵਾ ਗੱਲਬਾਤ ਕਰੋ ਸਰ ਤੁਸੀਂ ਕਿਹਾ ਸੀ ਪਰ ਹੁਣ ਇਹ ਢੱਲੇਵਾਲ ਸਾਹਿਬ ਕਹਿੰਦੇ ਹੈਗੇ ਨਾ ਕਿ 14 ਫਰਵਰੀ ਕਿਉਂ ਡੇਟ ਕੀਤੀ ਇਹ ਤਾਂ ਜੀ ਦੇਖੋ ਇਹ ਦੇਖੋ ਪੰਜਾਬ ਨਾਲ ਤਾਂ ਸਬੰਧਤ ਕੋਈ ਮੰਗ ਨਹੀਂ ਨਹੀਂ ਗੱਲ ਅਸੀਂ ਉਹ ਠੀਕ ਹੈ ਕਨੌਰੀ ਜਾਂ ਸ਼ੰਭੂ ਪਾウダー ਤੇ ਬੈਠੇ ਕੇਂਦਰ ਨੇ ਜਿੱਥੇ ਉਹਨਾਂ ਨੂੰ ਚਿੱਠੀ ਦਿੱਤੀ ਹੈ ਜੋ ਸਹਿਮਤ ਨੇ ਮੈਂ ਤਾਂ ਉਸੇ ਜਿੱਥੇ ਉਹਨਾਂ ਨੇ ਹੁਣ ਐਡਰੈਸ ਲਿਖਿਆ ਨਾ 26 ਸੈਕਟਰ ਆ ਜੀ ਜੀ ਮੈਂ ਉੱਥੇ ਤਾਂ ਚਾਰ ਮੀਟਿੰਗ ਕਰਾਈ ਜਾਂ ਨੇ ਨਹੀਂ ਤਾਂ ਕੋ ਦੇਗੇ ਸੀ ਪਿੱਛੇ ਜਦੋਂ ਪਿਊਸ਼ ਕੋਇਲ ਤੇ ਅਰਜਨ ਮੁੰਡਾ ਜਿਹੜੇ ਕਿ ਉਸ ਵੇਲੇ ਖੇਤੀਬਾੜੀ ਮੰਤਰੀ ਸੀ ਅੱਜ ਸ਼ਿਵਰਾਜ चौहान ਜਦੋਂ ਉਹ ਆਏ ਸੀ ਆਕੇ ਗੱਲ ਕਰੋ ਕੱਲ ਕੱਲ ਬਾਤ ਹੀ ਹੱਲ ਹੋਊਗੀ ਜੀ ਹੋਰ ਲੱਗਦਾ ਹੋ ਜੇਗੀ ਚਾਹ ਪਰਵੇ ਮੈਂ ਤਾਂ ਉਮੀਦ ਮੈਂ ਤਾਂ ਇਹ ਕਹਿੰਨਾ ਜੀ ਪੰਜਾਬ ਜਿਹੜਾ ਉਹ ਫੂਡ ਬੋਲ ਹੈ ਸਾਡਾ ਅਸੀਂ ਦੇਸ਼ ਦਾ ਅਨਾਜ ਭੰਡਾਰ ਜੇ ਕਿਸਾਨਾਂ ਦੀਆਂ ਸਮੱਸਿਆਵਾਂ ਨਹੀਂ ਸੁਣੋਗੇ ਉਹ ਕਿੱ데 ਸੁਣੋਗੇ ਜੇ ਪੰਜਾਬ ਦੇ ਕਿਸਾਨ ਹਰਿਆਣਾ ਦੇ ਕਿਸਾਨਾਂ ਦੀ ਨਹੀਂ ਸੁਣੋਗੇ ਹੋਰ ਕਿਹਦੀਆਂ ਸੁਣਾਂਗੇ ਸੋ ਅਸੀਂ ਸਟੇਕ ਹੋਲਡਰਸ ਹਾਂ ਅਸੀਂ ਸਾਰੇ ਦੇਸ਼ ਨੂੰ ਜੀ ਅੰਨਦਾਤਾ ਜਿਐਸ ਵੀ ਅੰਨਦਾਤਾ ਕਹਿੰਦੇ ਹਾਂ ਤਾਂ ਅੰਨਦਾਤਾ ਸਮਝੋ ਵੀ ਨਾ ਸਰ ਇੱਕ ਮੇਰਾ ਸਵਾਲ ਸੀ ਐਸਐਸਫਰ ਦੀ ਬੜੀ ਕਾਮਯਾਬੀ ਚੱਲ ਰਹੀ ਹੈਗੀ ਆ ਪਰ ਲੋਕ ਡਿਮਾਂਡ ਕਰ ਰਹੇ ਨੇ ਕਿ ਐਸਐਸਫ ਦੇ ਵਿੱਚ ਜਗਾ ਕੋ ਟ੍ਰੈਫਿਕ ਦੇ ਵੀ ਜਿਹੜੇ ਹੈਗੇ ਨੇ ਭਰਤੀ ਕੀਤੇ ਜਾਣੀ ਬੰਦ। ਆ ਰਾਏ ਸਾਹਿਬ ਦੇ ਵੀ ਕੱਲ ਸਟੇਟਮੈਂਟ ਆਈ ਸੀ। ਕਰਨਗੇ ਜੀ? ਕਰਨੇ। ਇਹ ਦੇਖੋ ਐਸਐਸਫ ਪਹਿਲਾ ਤਾਂ ਹੈ ਨਹੀਂ ਦੇਸ਼ ਚ ਪਹਿਲੀ ਵਾਰ। ਔਰ ਮੈਂ ਤੋਂ 4-5 ਸੂਬਿਆਂ ਦੇ ਮੁੱਖ ਮੰਤਰੀਆਂ ਨੇ ਮੈਂ ਤੋਂ ਐਸਐਸਫ ਬਾਰੇ ਜਾਣਕਾਰੀ ਮੰਗੀ ਹੈ। ਕਿ ਜੀ ਇਹ ਕਿਵੇਂ ਬਣਾਈਏ ਤੁਸੀਂ? ਇਹ ਕਿਵੇਂ ਹੁੰਦਾ ਜੀ? ਕੀ ਕੀ ਕੀਤਾ? ਸੋ ਅਸੀਂ ਉਹਨਾਂ ਨੂੰ ਮਹਿੰਗੀਆਂ ਗੱਡੀਆਂ। ਜੁੜੀਆਂ ਟਰੱਕ ਮਹਿੰਗੀਆਂ ਤੋਂ ਭਾਵੇਂ ਨਹੀਂ ਹੈਗਾ ਕਿ ਕੀਮਤ ਚ ਮਹਿੰਗੀਆਂ ਤਕੜੀਆਂ ਗੱਡੀਆਂ ਜੇ ਕੋਈ ਟਰੱਕ ਖਰਾਬ ਹੋ ਗਿਆ ਖੜ ਗਿਆ ਸੜਕ ਤੇ ਆਪਾਂ ਅਕਸਰ ਸੁਣਦੇ ਹਾਂ ਤੁਸੀਂ ਅਕਸਰ ਖਬਰਾਂ ਦਿੰਦੇ ਰਹੇ ਆ ਪਹਿਲਾਂ ਕਿ ਖੜੇ ਟਰੱਕ ਦੇ ਵਿੱਚ ਆ ਕੇ ਗੱਡੀ ਵੱਜ ਸਾਰਾ ਪਰਿਵਾਰ ਖਤਮ ਕਟੋ ਘਟ ਅਸੀਂ ਮੈਂ ਜਦੋਂ ਐਮਪੀ ਸੀਗਾ ਮੈਂ ਡਾਟਾ ਕਢਾਇਆ ਸੀਗਾ ਪਾਰਲੀਮੈਂਟ 14 ਮੌਤਾਂ ਪਰ ਡੇਸੀ ਪੰਜਾਬ ਚ ਪੰਜਾਬ ਨੰਬਰ 1 ਸੀ ਖੂਨ ਹੀ ਸੜਕਾਂ ਸਾਡੀਆਂ ਪਰ 14 ਮਤਲਬ ਤੁਸੀਂ ਲਾਓ ਪਾਰਡੇ ਸਵਾ 450 ਹੋ ਗਈ ਸਵਾ 450 ਹੋ ਗਈ ਮਹੀਨੇ ਦੀ ਉਹਨੂੰ ਸਾਲ ਨਾਲ ਕੋਨਾ ਕਰੋ ਜੀ 5000 ਬੰਦਾ ਹੋ ਗਈ ਜੇ ਅਸੀਂ 5 ਅਸੀਂ ਇਸ ਵਕਤ 47% ਮੌਤਾਂ ਘਟਾਤੀਆਂ ਇੱਕ ਹੋ ਤੁਹਾਨੂੰ ਇੰਟਰਸਟਿੰਗ ਡਾਟਾ ਦੇ ਮੇਰੇ ਕੋਲ ਡਾਟਾ ਆਇਆ ਕਿਉਂਕਿ ਆ ਫਰਵਰੀ ਦੇ ਇਹਨਾਂ ਦਿਨਾਂ ਚ ਜਿਹੜਾ ਕਟਨ ਕੀਤਾ ਸੀ ਆਉਣ ਵਾਲੀ ਫਰਵਰੀ ਤੇ ਵਿੱਚ ਅਸੀਂ ਉਹਦਾ ਇੱਕ ਸਾਲ ਹੋ ਗਿਆ ਉਹਨੂੰ ਇੰਟਰਸਟਿੰਗ ਡਾਟਾ ਦੇ ਮੇਰੇ ਕੋਲ ਇੱਕ ਸਾਲ ਦਾ ਡਾਟਾ ਮੈਂ ਮੰਗਾਇਆ ਮੈਂ ਕਿਹਾ ਜੀ ਹੁਣ ਤੱਕ ਦਾ ਡਾਟਾ ਦਿਓ ਮੌਤਾਂ ਦੀ ਗਿਣਤੀ 47% ਘਟ ਜਖਮੀਆਂ ਦੀ ਗਿਣਤੀ 150% ਵੱਧ ਗਈ। ਸਰ ਗੜਕੀ ਸਾਹਿਬ ਤਾਂ ਵੀ ਇੱਕ ਮਿੰਟ ਦੇਖ। ਪਹਿਲਾਂ ਮੈਨੂੰ ਇਹ ਪੁੱਛੋ ਕਿ 150% ਜਖਮੀਆਂ ਦੀ ਗਿਣਤੀ ਕਿੰਬਰ ਗਈ? ਕਿਉਂਕਿ ਜਿਹੜੇ ਪਹਿਲਾਂ ਮੌਤਾਂ ਸ਼ਾਮਲ ਹੋ ਜਾਂਦੇ ਸੀ ਨਾ ਉਹ ਉਹ ਜਖਮੀਆਂ ਦਾ ਸੀ। ਹੁਣ ਜੇ ਕਿਸੇ ਦੇ ਖਰੋਚ ਵੀ ਲੱਗੇ ਉਹਦੀ ਐਸਐਸਏ ਪਹੁੰਚ ਜਾਂਦੀ ਹੈ। ਉਹਦਾ ਨਾਮ ਲਿਖ ਲੈਣੇ ਆ। ਉਹਨੂੰ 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 ਰਜਿਸਟਰ ਕਰੇ ਪਹਿਲਾਂ ਤਾਂ ਕੋਈ ਪੁੱਛਦਾ ਹੀ ਨਹੀਂ ਸੀਗਾ ਜੀ। ਔਰ ਨਾਲ ਇਹ ਵੀ ਨਹੀਂ। ਲਗਭਗ 5 ਕਰੋੜ ਰੁਪਈਆ ਨਗਦ ਤੇ 2-3 ਕਰੋੜ ਰੁਪਏ ਦੇ ਗਹਿਣੇ ਉਹ ਵੀ ਕਰੇ ਬਚਾਏ ਨੇ ਉਹਨਾਂ ਦੇ ਕਿਉਂਕਿ ਜਿਸ ਵੇਲੇ ਐਕਸੀਡੈਂਟ ਹੋ ਜਾਂਦਾ ਤੁਸੀਂ ਉਹ ਦੇਖਦੇ ਹੋ ਮੇਰਾ ਬੱਡੂ ਕਿੱਥੇ ਆ ਜਾਂ ਮੇਰੇ ਮੇਰੇ ਪਾਰ ਚ ਕੀ ਹੈ ਉਸ ਵੇਲੇ ਚਾਨ ਬਚਾਉਣ ਦੀ ਹੋਈ ਹੁੰਦੀ ਹੈ ਉਹ ਪੈਸਾ ਵੀ ਐਸਐਸਐਫ ਪੁਚਾਰੀ ਆ ਮੈਂ ਉਹਨਾਂ ਸਾਰੇ ਜਵਾਨਾਂ ਨੂੰ ਸਲੂਟ ਕਰਦਾ 26 ਜਨਵਰੀ ਤੇ ਅਸੀਂ ਸਨਮਾਨਿਤ ਵੀ ਕਰਾਂਗੇ ਜਿਨ੍ਹਾਂ ਨੇ ਐਸਐਸਐਫ ਦੇ ਵਿੱਚ ਬਹੁਤ ਵਧੀਆ ਕੰਮ ਕੀਤਾ ਆਉਣ ਵਾਲੇ ਦਿਨਾਂ 'ਚ ਹੋਰ ਵੀ ਬਧਾਇਆ ਜਾਏ ਮਾਤਾ ਫਰਿਸ਼ਤੇ ਸਕੀਮ ਚਲਾਈ ਸੀ ਪਰ ਲੋਕਾਂ ਨੂੰ ਉਹਦਾ ਲਾਹਾ ਨਹੀਂ ਮਿਲ ਰਿਹਾ ਸਰ ਐਸਐਸਐਫ ਹੋ ਕੀ ਹੈ ਜੀ ਫਰਿਸ਼ਤੀ ਨੇ ਉਹ ਜਿਹੜੇ ਜਾਨ ਬਚਾਉਂਦੇ ਨੇ ਜਿਹੜੇ ਜਾਨ ਬਚਾਉਂਦੇ ਆ ਫਰਿਸ਼ਤੀ ਹੈ ਐਸਐਸਐਫ ਜਾਨ ਬਚਾਉਂਦੀ ਹੈ ਮਾਤਾ ਜੀ ਕਹਿੰਦਾ ਕਹਿੰਦਾ ਵਿਕਾਸ ਸੀ ਸਰਕਾਰੀ ਹਸਪਤਾਲ ਜਿਹੜਾ ਮੋਗੇ ਦਾ ਹੈ ਇਹ ਹਲੇ ਜਰ ਡਿਸਟ੍ਰਿਕਟ ਲੈਵਲ ਦਾ ਹਸਪਤਾਲ ਨਹੀਂ ਬਣ ਸਕਿਆ ਇੱਥੇ ਬਹੁਤ ਕੋਸਟ ਹੈ ਮੈਡੀਕਲ ਕਾਲਜ ਬਣਾਵਾਂਗੇ ਯੂਪੀਐਸਸੀ ਸੈਂਟਰ ਬਣੂਗਾ ਮੈਂ ਕਹਿ ਕੇ ਗਿਆ ਸੀ ਤੇ ਮੰਗੇ ਚਲੋ ਬਈ ਕਰੋ ਜੀ ਸਰ ਆ ਮੈਡੀਕਲ ਆਉਣ ਵਾਲੇ ਆਉਣ ਵਾਲੇ ਦੇ ਨਾਲ ਸਰ ਆ ਬਿਲਡਿੰਗ ਕਰਾਉਣ ਤੱਕ ਤਿਆਰ ਹੋਏਗੀ ਤੇ ਕਿੰਨੇ ਦਿਨ ਲੱਗਦਾ ਲੱਗੇਗੀ ਇਹ ਤਾਂ 10 ਤੋਂ 9 ਮਹੀਨੇ ਜੀ 9 ਮਹੀਨੇ ਜੀ 9 ਮਹੀਨੇ ਜੀ ਮਾਜਾ ਦਸਰ ਕਿੰਨੀ ਲੱਗਦੇ ਨਾਲ 9 ਮਹੀਨੇ 9 ਮਹੀਨੇ ਦੇਵੋਗੇ